ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਬਰਬਰੀ ਦੇ ਸੂਟ ਲੈ ਕੇ ਆਏਂਗੇ। ਇਹਨਾਂ ਉੱਪਰ ਤੁਸੀਂ ਵਰਕ ਵੀ ਕਰਾ ਸਕਦੇ ਹੋ, ਜਿੱਦਾਂ ਕਿ ਬਾਟਮ ਤੇ ਸ਼ਰਟ ਤੇ, ਜਿੱਦਾਂ ਵੀ ਤੁਹਾਡੀ ਆਪਣੀ ਚੁਆਇਸ ਹੈਗੀ, ਉਦਾਂ ਤੁਸੀਂ ਵਰਕ ਕਰਵਾ ਸਕਦੇ ਹੋਗੇ। ਬਾਕੀ ਜੇ ਤੁਸੀਂ ਹੈਂਡ ਵਰਕ ਕੋਈ ਵੀ ਪਾਰਟੀ ਵੇਅਰ ਸੂਟ ਰੈਡੀ ਕਰਵਾਉਣੇ ਨੇ, ਉਹ ਆਪਣੇ ਤੁਸੀਂ ਡਿਜ਼ਾਈਨ ਸੈਂਡ ਕਰਕੇ ਤਾਂ ਰੈਡੀ ਕਰਵਾ ਸਕਦੇ ਹੋ। ਲੋ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਣਗੇ, ਮਸਟਰਡ ਸ਼ੇਡ ਦੇ ਵਿੱਚ ਹੈ, ਜੋ ਕਿ ਜਿੱਦਾਂ ਹੁਣ ਮੌਸਮ ਚੇਂਜ ਹੋ ਰਿਹਾ ਹਨਾ, ਬਰਬਰੀ ਦੇ ਸੂਟ ਨੇ, ਬਹੁਤ ਜ਼ਿਆਦਾ ਡਿਮਾਂਡ ਹੈ। ਭੈਣਾਂ ਨੇ ਇਹਨਾਂ ਉੱਪਰ ਵਰਕ ਵਗੈਰਾ ਵੀ ਕਰਨੇ ਦਿੱਤੇ ਹੋਏ ਨੇ। ਜਦੋਂ ਹੋ ਕੇ ਆ ਗਏ ਤਾਂ ਮੈਂ ਜ਼ਰੂਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਪ੍ਰਾਈਸ ਅੱਜ ਵਾਲੇ ਸੂਟਾਂ ਦਾ ਸਾਰਿਆਂ ਦਾ ਰਹੂਗਾ ਜੀ 1400 ਰੁਪਏ ਪ੍ਰਾਈਸ ਹੈਗਾ। ਤਾਂ ਤੁਸੀਂ ਜਲਦੀ ਜਲਦੀ ਆਪਣਾ ਆਰਡਰ ਕਰ ਦਿਓ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ, ਮਸਟਰਡ ਸ਼ੇਡ ਦੇ ਵਿੱਚ ਹੈਗਾ ਤੇ ਇਹਦੇ ਨਾਲ ਬਾਟਮ ਹੈਗੀ ਇਸ ਤਰ੍ਹਾਂ। ਬਾਕੀ ਇਹ ਸੂਟ ਨੇ ਸਟਿਚਿੰਗ ਲਈ ਵੀ ਗਏ ਹੋਏ ਨੇ, ਜਦੋਂ ਸਟਿਚ ਹੋ ਕੇ ਆ ਗਏ ਹਨਾ, ਤਾਂ ਮੈਂ ਜ਼ਰੂਰ ਵੀਡੀਓ ਸ਼ੇਅਰ ਕਰੂੰਗੀ। ਲਓ ਜੀ, ਪਹਿਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਇਸ ਤੋਂ ਬਾਅਦ ਹੈਗਾ ਜੀ ਕਰੀਮ ਕਲਰ ਦੇ ਵਿੱਚ ਹੈਗਾ ਸੂਟ। ਲਓ ਜੀ, ਇਹ ਵਾਲਾ ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਜਦੋਂ ਇਹਨਾਂ ਨੂੰ ਸਟਿਚ ਕਰਵਾਉਣਾ, ਫਿਟਿੰਗ ਵਗੈਰਾ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈਗੀ। ਤੇ ਇਸ ਤਰ੍ਹਾਂ ਇਹ ਵਾਲੀ ਰਹੂਗੀ ਬਾਟਮ ਰਹੂਗੀ। ਸੇਮ ਪ੍ਰਾਈਸ ਦੇ ਸੂਟ ਨੇਗੇ, 1400 ਵਿਦ ਸ਼ਿਪਿੰਗ। ਇਸ ਤੋਂ ਬਾਅਦ ਹੈਗਾ ਜੀ ਮਜੈਂਟਾ ਸ਼ੇਡ ਦੇ ਵਿੱਚ ਸੂਟ ਹੈਗਾ ਅਗਲਾ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਦਾਂ ਇਹਦੀ ਬਾਟਮ ਹੈਗੀ, ਨਾਲ ਪਲੇਨ ਬਾਟਮ ਹੈਗੀ। ਮੈਚਿੰਗ ਸੂਟ ਨੇ, ਜੋ ਕਿ ਬਹੁਤ ਜ਼ਿਆਦਾ ਭੈਣਾਂ ਮੰਗ ਰਹੀਆਂ ਸੀ ਵੀ ਸਾਨੂੰ ਸੂਟ ਚਾਹੀਦੇ ਨੇ ਮੈਚਿੰਗ। ਲਓ ਜੀ, ਅਗਲਾ ਸੂਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਚੈੱਕ ਕਰੋ। ਤੇ ਇਹਦੇ ਨਾਲ ਹੈਗੀ ਇਦਾਂ ਪਲੇਨ ਬਾਟਮ ਹੈਗੀ ਤੇ ਵਧੀਆ ਤੁਸੀਂ ਇਹਨੂੰ ਘਰ ਵਾਸ਼ ਕਰ ਸਕਦੇ ਹੋ, ਬਹੁਤ ਵਧੀਆ ਫੈਬਰਿਕ ਹੈਗਾ। ਫਿਰ ਅਗਲਾ ਪੀਸ ਹੈਗਾ ਰਸਟ ਸ਼ੇਡ ਦੇ ਵਿੱਚ ਹੈਗਾ। ਲਓ ਜੀ, ਕਲਰ ਸਾਰੇ ਹੀ ਸੋਹਣੇ ਨੇ ਆਪੋ ਆਪਣੀ ਜਗ੍ਹਾ। ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ ਨੇਗੇ। ਜਿੱਦਾਂ ਕਿ ਤੁਸੀਂ ਇਹਨੂੰ ਸਟਿਚਿੰਗ ਦੇ ਵਿੱਚ ਵੀ ਡਿਜ਼ਾਈਨ ਬਹੁਤ ਵਧੀਆ ਰੈਡੀ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਬਾਟਮ ਦੇ ਵਿੱਚੋਂ ਪੱਟੀ ਕੱਢ ਕੇ ਘੇਰੇ ਬਾਜੂ ਦੇ ਉੱਪਰ ਲਗਾ ਕੇ ਡਿਜ਼ਾਈਨ ਇਦਾਂ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਊਗਾ। ਤੇ ਨੈਕਸਟ ਕਲਰ ਹੈਗਾ ਰਸਟ ਦੇ ਵਿੱਚ ਹੈ, ਇਹਦਾ ਪ੍ਰਿੰਟਿੰਗ ਡਿਜ਼ਾਈਨ ਫਰਕ ਹੈ ਜੀ।
ਲਓ ਜੀ, ਤੇ ਇਹਦਾ ਪ੍ਰਿੰਟ ਅਲੱਗ ਦਾ ਹੈਗਾ ਤੇ ਇਸ ਤਰ੍ਹਾਂ ਇਹਦੀ ਬਾਟਮ ਰਹੂਗੀ ਇਦਾਂ। ਬਿਲਕੁਲ ਪਰਫੈਕਟ ਮੈਚਿੰਗ ਨੇ ਸਾਰੀਆਂ, ਬਾਟਮ ਨਾਲ ਹੀ ਆਈਆਂ ਨੇਗੀਆਂ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ ਤੇ ਇਸ ਤਰ੍ਹਾਂ ਇਹਦੀ ਬਾਟਮ ਹੈ ਜੀ ਨਾਲ। ਇਹਦੇ ਨਾਲ ਤੁਸੀਂ ਸੌਫਟ ਬਰਬਰੀ ਦਾ ਦੁਪੱਟਾ ਰੱਖ ਸਕਦੇ ਹੋਗੇ। ਤੇ ਨੈਕਸਟ ਸੂਟ ਨੇਗੇ ਜਿਹੜੇ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲੇ ਪ੍ਰਿੰਟ ਡਿਜ਼ਾਈਨ ਚੈੱਕ ਕਰੋ। ਨਾਲ ਹੈਗੀ ਹੈ ਜੀ ਕਰੀਮ ਕਲਰ ਦੀ ਬਾਟਮ ਹੈਗੀ ਇਹਦੇ। ਇਸ ਤਰ੍ਹਾਂ ਬਾਟਮ ਰਹੂਗੀ, ਕਰੀਮ ਕਲਰ ਦੀ ਹੈਗੀ। ਲਓ ਜੀ, ਜਿੱਦਾਂ ਤੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਤਾਂ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਇਸ ਤਰ੍ਹਾਂ ਇਹ ਵਾਲੀ ਰਹੂਗੀ, ਸ਼ਰਟ ਰਹੂਗੀ। ਪ੍ਰਾਈਸ ਸੇਮ ਹੈ ਜੀ, 1400 ਪ੍ਰਾਈਸ ਹੈ ਇਹਨਾਂ ਦਾ ਵੀ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਪੈਰਟ ਗ੍ਰੀਨ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਪੀਸ ਹੈਗਾ। ਲਓ ਜੀ, ਡਿਜ਼ਾਈਨ ਚੈੱਕ ਕਰੋ, ਪ੍ਰਿੰਟ ਚੈੱਕ ਕਰੋ ਤੇ ਨਾਲ ਹੈਗੀ ਪਲੇਨ ਕਲਰ ਦੀ ਬਾਟਮ ਹੈ। ਜਦੋਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਣਾ ਹੈ ਨਾ, ਤਾਂ ਤੁਸੀਂ ਇਸ ਤਰ੍ਹਾਂ ਭੇਜਣਾ ਹੈਗਾ ਸਕਰੀਨਸ਼ਾਟ। ਇਸ ਤੋਂ ਬਾਅਦ ਹੈਗਾ ਜੀ ਇਹਦਾ ਸੈਕਿੰਡ ਕਲਰ ਹੈ ਪੈਰਟ ਦਾ, ਕਰੀਮ ਦੇ ਵਿੱਚ ਹੈਗਾ, ਸਕਿਨ ਕਰੀਮ ਜੀ ਟੋਨ ਤੇ ਹੈਗਾ। ਇਹ ਵਾਲੀ ਸ਼ਰਟ ਹੈਗੀ ਤੇ ਇਸ ਤਰ੍ਹਾਂ ਬਾਟਮ ਰਹੂਗੀ ਨਾਲ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਟਿਚਿੰਗ ਕਰਵਾ ਸਕਦੇ ਹੋ। ਵਿਦਆਊਟ ਸਟਿਚ ਮੰਗਵਾਉਣਾ ਚਾਹੁੰਦੇ ਹੋ, ਵਿਦਆਊਟ ਸਟਿਚ ਵੀ ਜਿੱਥੇ ਵੀ ਤੁਸੀਂ ਕਹੋਗੇ ਅਸੀਂ ਕੋਰੀਅਰ ਕਰ ਦਾਂਗੇ। ਜਿੱਥੇ ਵੀ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਆਪਣਾ ਐਡਰੈਸ ਪ੍ਰੋਪਰ ਭੇਜ ਕੇ ਸੈਂਡ ਕਰਵਾ ਸਕਦੇ ਹੋ। ਲਓ ਜੀ, ਤੇ ਨੈਕਸਟ ਆਰਟੀਕਲ ਹੈਗਾ ਗਾ, ਇਹ ਵੀ ਕਰੀਮ ਦੇ ਵਿੱਚ ਹੈਗਾ। ਇਹਦਾ ਵੀ ਤੁਸੀਂ ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਨਾਲ ਕਰੀਮ ਕਲਰ ਦੀ ਬਾਟਮ ਹੈਗੀ ਇਹਦੇ ਤੇ ਡਿਜ਼ਾਈਨ ਚੈੱਕ ਕਰੋ, ਮਲਟੀ ਦੇ ਵਿੱਚ ਹੈਗਾ। ਲਓ ਜੀ, ਨੈਕਸਟ ਕਲਰ ਹੈਗਾ ਪੀਚ। ਬਹੁਤ ਹੀ ਜ਼ਿਆਦਾ ਸੋਹਣੇ ਸ਼ੇਡ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਕੋਈ ਵੀ ਪ੍ਰਿੰਟ ਇਦਾਂ ਨਹੀਂ ਹੈਗਾ ਵੀ ਕੋਈ ਵੀ ਵਧੀਆ ਨਾ ਹੋਵੇ ਤੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇਗੇ ਸਾਰੇ। ਇਸ ਤਰ੍ਹਾਂ ਇਹਦੇ ਨਾਲ ਆਊਗੀ ਜੀ ਪੀਚ ਬਾਟਮ ਆਊਗੀ ਤੇ ਇਦਾਂ ਇਹ ਵਾਲੀ ਰਹੂਗੀ ਸ਼ਰਟ ਰਹੂਗੀ।
ਲਓ ਜੀ, ਡਾਰਕ ਫਰੋਜ਼ੀ ਕਲਰ। ਜਿੱਦਾਂ ਕਿ ਹੁਣ ਹਨਾ ਮੌਸਮ ਚੇਂਜ ਹੋ ਰਿਹਾ, ਥੋੜੇ ਜਿਹੇ ਬ੍ਰਾਈਟ ਕਲਰ ਹੀ ਵਧੀਆ ਲੱਗਦੇ ਨੇਗੇ। ਇਸ ਤਰ੍ਹਾਂ ਇਹ ਵਾਲੀ ਰਹੂਗੀ, ਬਾਟਮ ਰਹੂਗੀ, ਇਦਾਂ ਇਹ ਵਾਲੀ ਹੈਗੀ ਹੈ ਸ਼ਰਟ ਹੈ। ਪ੍ਰਿੰਟ ਡਿਜ਼ਾਈਨ ਤੁਸੀਂ ਅਲੱਗ-ਅਲੱਗ ਸਿਲੈਕਟ ਕਰਕੇ ਹਨਾ, ਕਈ ਭੈਣਾਂ ਕਾਫੀ ਸੂਟ ਆਰਡਰ ਕਰ ਦਿੰਦੀਆਂ ਨੇਗੀਆਂ ਤੇ ਤੁਸੀਂ ਉਹਦਾ ਆਰਡਰ ਕਰ ਸਕਦੇ ਹੋਗੇ। ਲਓ ਜੀ, ਬੇਬੀ ਬਲੂ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦੇ ਨਾਲ ਹੈਗੀ ਹੈ ਜੀ ਇਸ ਤਰ੍ਹਾਂ ਬਾਟਮ ਹੈਗੀ ਬਲੂ ਕਲਰ ਦੀ, ਬਿਲਕੁਲ ਪਰਫੈਕਟ ਮੈਚ ਹੈ। ਲਓ ਜੀ, ਇਸ ਤਰ੍ਹਾਂ ਦੀ ਬਾਟਮ ਰਹੂਗੀ ਤੇ ਇਹ ਵਾਲੀ ਸ਼ਰਟ ਹੈਗੀ। ਦੋ ਦੋ ਸੂਟ ਆਪਣੇ ਕੋਲੇ ਹੈਗੇ ਨੇ ਅਵੇਲੇਬਲ। ਜੇ ਕਿਸੇ ਭੈਣ ਨੇ ਹਨਾ ਦੀਵਾਲੀ ਵਗੈਰਾ ਤੇ ਜਾਂ ਕਿਸੇ ਨੂੰ ਹਨਾ ਗਿਫਟ ਵਗੈਰਾ ਕਰਨੇ ਨੇਗੇ ਤਾਂ ਤੁਸੀਂ ਲੈ ਸਕਦੇ ਹੋਗੇ। ਅਲੱਗ-ਅਲੱਗ ਪ੍ਰਿੰਟ ਦੇ ਵਿੱਚ ਹਨਾ ਤੁਸੀਂ ਸੂਟ ਨੇਗੇ ਜਿਹੜੇ ਰਖਵਾ ਸਕਦੇ ਹੋਗੇ। ਲਓ ਜੀ, ਬਲੈਕ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ, ਤੁਸੀਂ ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਸੂਟ ਨੇਗੇ। ਕੋਈ ਵੀ ਲਾਂਭਾ ਨਹੀਂ ਹੈਗਾ 1% ਵੀ ਇਹਨਾਂ ਦਾ ਸੂਟਾਂ ਦਾ ਕੁਝ ਵੀ ਨਹੀਂ ਹੁੰਦਾ ਹੈਗਾ, ਘਰ ਵਾਸ਼ ਹੁੰਦੇ ਨੇਗੇ ਤੇ ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਨੇਗੇ। ਲਓ ਜੀ, ਅਗਲਾ ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਇਹ ਵਾਲਾ ਪ੍ਰਿੰਟ ਚੈੱਕ ਕਰੋ। ਇਹਦੇ ਨਾਲ ਹੈਗੀ ਹੈਗੀ ਇਸ ਤਰ੍ਹਾਂ ਮਸਟਰਡ ਸ਼ੇਡ ਦੀ ਬਾਟਮ ਰਹੂਗੀ। ਲਓ ਜੀ, ਠੀਕ ਹੈ ਜੀ, ਇਦਾਂ ਸਕਰੀਨਸ਼ਾਟ ਲੈ ਲਿਓ। ਥੋੜਾ ਜਿਹਾ ਸਕਰੀਨਸ਼ਾਟ ਦੂਰ ਤੋਂ ਲਿਆ ਕਰੋ, ਬਾਹਲਾ ਨੇੜੇ ਤੋਂ ਨਾ ਲਿਆ ਕਰੋ, ਫਿਰ ਉਹ ਸਮਝ ਨਹੀਂ ਲੱਗਦਾ ਹੈਗਾ ਕਈ ਵਾਰ। ਜਲਦੀ ਜਲਦੀ ਕਰ ਦਿਓ ਆਰਡਰ ਕਿਉਂਕਿ ਸੂਟ ਬਹੁਤ ਥੋੜੇ ਨੇਗੇ। ਲਓ ਜੀ, ਨੈਕਸਟ ਪ੍ਰਿੰਟ ਵੀ ਚੈੱਕ ਕਰੋ। ਲਓ ਜੀ, ਦੇਖੋ ਇਹ ਵਾਲਾ ਪ੍ਰਿੰਟ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਨਾਲ ਹੈਗੀ ਹੈਗੀ ਇਦਾਂ ਦੀ ਬਾਟਮ ਹੈਗੀ।
ਲਓ ਜੀ, ਇਸ ਤਰ੍ਹਾਂ ਬਾਟਮ ਹੈ, ਬਿਲਕੁਲ ਪਰਫੈਕਟ। ਤੁਹਾਨੂੰ ਮੈਂ ਅੱਜ ਖੋਲ ਕੇ ਦਿਖਾਈਆਂ ਨੇ ਬਾਟਮ ਤੇ ਓਪਨ ਕਰਕੇ, ਕਿਉਂਕਿ ਕਲਰ ਦਾ ਪਤਾ ਲੱਗ ਜਾਂਦਾ ਵੀ ਕਿੱਦਾਂ ਦਾ ਕਲਰ ਹੈ। ਜਲਦੀ ਆਰਡਰ ਕਰ ਦਿਓ, ਲਿਮਟਿਡ ਜਿਹੇ ਸੂਟ ਨੇਗੇ, ਜ਼ਿਆਦਾ ਨਹੀਂ ਹੈਗੇ। ਤੇ ਇੱਕ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਨੋਟੀਫਿਕੇਸ਼ਨ ਔਨ ਕਰਕੇ ਰੱਖੋ, ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ ਤੁਹਾਡੇ ਤੱਕ ਨੋਟੀਫਿਕੇਸ਼ਨ ਹੈਗਾ ਜਿਹੜਾ ਆ ਸਕੇ। ਡੇਲੀ ਵੀਡੀਓ ਪਾਉਂਦੇ ਆਂਗੇ, ਧਿਆਨ ਦੇ ਵਿੱਚ ਰੱਖਿਆ ਕਰੋ। ਡੇਲੀ ਵੀਡੀਓ ਆਉਂਦੀ ਹੈਗੀ ਆਪਣੀ, ਹਨਾ, 11, 11:30, 9 ਤੋਂ ਬਾਅਦ ਆਪਾਂ ਕਦੋਂ ਵੀ ਵੀਡੀਓ ਪਾ ਸਕਦੇ ਹਾਂ, 11 ਤੋਂ ਪਹਿਲਾਂ ਪਹਿਲਾਂ। ਤੇ ਤੁਸੀਂ ਨੋਟੀਫਿਕੇਸ਼ਨ ਔਨ ਰੱਖਿਓ ਤੇ ਜਦੋਂ ਵੀ ਵੀਡੀਓ ਆਪਾਂ ਅਪਲੋਡ ਕਰਾਂਗੇ ਤੁਹਾਡੇ ਤੱਕ ਨੋਟੀਫਿਕੇਸ਼ਨ ਆਊਗਾ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ, ਹਨਾ, ਵੀ ਸੂਟਸ ਵਗੈਰਾ ਭੈਣਾਂ ਆਰਡਰ ਕਰਦੀਆਂ ਨੇਗੀਆਂ। ਕਈ ਭੈਣਾਂ ਨੂੰ ਕਈ ਵਾਰ ਪਤਾ ਨਹੀਂ ਲੱਗਦਾ ਹੈਗਾ, ਫਿਰ ਪੁੱਛ ਲੈਂਦੇ ਨੇ ਵੀ ਅੱਜ ਤੁਸੀਂ ਵੀਡੀਓ ਪਾਈ ਸੀਗੀ। ਆਪਾਂ ਡੇਲੀ ਵੀਡੀਓ ਪਾਉਂਦੇ ਆਂਗੇ। ਤੇ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਸਾਰਿਆਂ ਦਾ ਪ੍ਰਾਈਸ ਹੈਗਾ 1400 ਪ੍ਰਾਈਸ ਹੈਗਾ। ਫਾਸਟਲੀ ਆਪਣਾ ਆਰਡਰ ਕਰ ਦਿਓ, ਕੋਈ ਵੀ ਭੈਣ ਰਹਿ ਨਾ ਜਾਵੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਬਹੁਤ ਠੀਕ ਪ੍ਰਾਈਸ ਦੇ ਉੱਪਰ ਨੇਗੇ, ਕੁਆਲਿਟੀ ਵਾਈਜ਼ ਬਹੁਤ ਠੀਕ ਪ੍ਰਾਈਸ ਹੈਗਾ। ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਬਾਕੀ ਆਪਣੇ ਕੋਲੇ ਫੈਬਰਿਕ ਹਰ ਇੱਕ ਬ੍ਰਾਂਡ ਦਾ ਹੁੰਦਾ, ਕੋਈ ਵੀ ਖਰਾਬ ਹੋਣ ਵਾਲਾ ਫੈਬਰਿਕ ਆਪਾਂ ਨਹੀਂ ਰੱਖਦੇ ਹੈਗੇ, ਸਟਾਕ ਦੇ ਵਿੱਚ ਲੈ ਕੇ ਹੀ ਨਹੀਂ ਆਉਂਦੇ ਘੱਟ ਕੁਆਲਿਟੀ ਵਾਲਾ, ਕਿਉਂਕਿ ਉਹਦੇ ਵਿੱਚ ਕੋਈ ਵੀ ਇਦਾਂ ਦੀ ਗਾਰੰਟੀ ਨਹੀਂ ਹੁੰਦੀ, ਕਿਉਂਕਿ ਖਰਾਬ ਹੋ ਸਕਦਾ ਹਨਾ ਕਦੋਂ ਵੀ। ਤੇ ਇਹ ਸੂਟ ਨੇਗੇ ਘਰ ਵਾਸ਼ ਹੋ ਜਾਣਗੇ, ਭੈਣਾਂ ਬਹੁਤ ਪੁੱਛਦੀਆਂ ਹੁੰਦੀਆਂ ਨੇ ਘਰ ਵਾਸ਼। ਤੇ ਸ਼ਰਟ ਦੇ ਨੀਚੇ ਤੁਸੀਂ ਟਾਪਟਾ ਲਾਈਨਿੰਗ ਲਗਵਾਇਓ ਤੇ ਬਾਟਮ ਦੇ ਨੀਚੇ ਤੁਸੀਂ ਸਿੰਪਲ ਜਿਹੜੀ ਲਾਈਨਿੰਗ ਹੈਗੀ ਉਹ ਲਗਵਾ ਸਕਦੇ ਹੋਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।